ਫੜਾਈਓ ਫੜਾਈਓ, ਵੱਡੀਆਂ ਫੜਾਈਓ।
ਸਾਡੇ ਵਿੱਚ ਧਰਮਕੋਟ ਹਲਕੇ ਤੋਂ ਜੋ ਇੱਥੋਂ ਦੇ ਹਲਕੇ ਦੇ ਮਸੀਹਾ ਦੇ ਤੌਰ ਤੇ ਜਾਣੇ ਜਾਂਦੇ ਨੇ ਸਾਡੇ ਨੌਜਵਾਨ ਵੀਰ ਐਮਐਲਏ ਦਵਿੰਦਰਜੀਤ ਸਿੰਘ ਲਾਡੀ ਢੋਸ ਜੀ, ਉਹ ਤੁਹਾਨੂੰ ਆਪਦੇ ਹਲਕੇ ਦੇ ਵਿੱਚ ਜੋ ਪਾਣੀ ਦੀ ਮਾਰ ਹੋਈ ਹੈ ਉਹਦੇ ਬਾਰੇ ਦੱਸਣਗੇ ਕਿ ਔਰ ਲੋਕਾਂ ਦੀ ਕੀ ਕੀ ਇਹ ਸਹੂਲਤਾਂ ਦੇ ਰਹੇ, ਉਹਦੇ ਬਾਰੇ ਵਿਸਤਾਰ ਦੇ ਵਿੱਚ ਦੱਸਣ- ਦੱਸਣਗੇ ਬਾਈ ਦਵਿੰਦਰਜੀਤ ਸਿੰਘ ਲਾਡੀ ਢੋਸ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਦਿਨਾਂ ਤੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਹੈ ਕਾਫੀ ਵਧਿਆ। ਸੋ ਉਹਦੇ ਕਰਕੇ ਜਿਹੜੇ ਸਾਡੇ ਹਲਕੇ ਦੇ ਕੁਝ ਪਿੰਡ ਨੇ ਜਿਹੜੇ ਦਰਿਆ ਦੇ ਮਾਰ ਦੇ ਵਿੱਚ ਆਉਂਦੇ ਨੇ। ਇੱਕ ਜਿੱਥੇ ਆਪਾਂ ਅੱਜ ਖੜੇ ਆ ਸੰਘੇੜਾ ਪਿੰਡ ਹੈ, ਕੰਬੋ ਖੁਰਦ ਹੈ, ਸ਼ੇਰੇ ਵਾਲਾ ਪਿੰਡ ਹੈ ਤੇ ਬਾਕੀ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਦਰਿਆ ਦੇ ਵਿੱਚ ਨੇ। ਸੋ ਪਹਿਲੇ ਦਿਨ ਤੋਂ ਹੀ ਅੱਜ ਮੈਨੂੰ ਲੱਗਦਾ ਮੇਰਾ ਚੌਥਾ ਗੇੜਾ ਹੋਊਗਾ ਇਹਨਾਂ ਪਿੰਡਾਂ ਦੇ ਵਿੱਚ। ਉਸੇ ਦਿਨ ਤੋਂ ਹੀ ਸਾਡੀ ਟੀਮ, ਮੈਂ ਹੁਣ ਸਾਡੇ ਚੇਅਰਮੈਨ ਸਾਹਿਬ ਨੇ, ਸਾਰੀ ਟੀਮ ਖੜੀ ਆ, ਸਰਪੰਚ ਸਾਹਿਬ ਖੜੇ ਨੇ, ਅਸੀਂ ਸਾਰੇ ਇੱਥੇ ਲੱਗੇ ਹੋਏ ਆ, ਸਾਰੇ ਪਿੰਡ ਵਾਸੀ ਖੜੇ ਨੇ। ਇਹਨਾਂ ਨੂੰ ਜਦੋਂ ਪਾਣੀ ਆਉਣ ਤੋਂ ਪਹਿਲਾਂ ਵੀ ਮੈਂ ਇੱਥੇ ਆਇਆ ਸੀ ਤੇ ਜਿਸ ਦਿਨ ਪਾਣੀ ਵਧਿਆ, ਪਾਣੀ ਦਾ ਲੈਵਲ ਉਧਰ ਵੀ ਹੋ ਕੇ ਗਿਆ ਤੇ ਅੱਜ ਥੋੜਾ ਜਿਹਾ ਪਾਣੀ ਦਾ ਲੈਵਲ ਘਟਿਆ, ਸੋ ਅੱਜ ਵੀ ਇੱਥੇ ਆ। ਤਕਰੀਬਨ ਸਾਰੇ ਪਿੰਡ ਦੇ ਜਿਹੜੇ ਡੰਗਰ ਨੇ, ਜਿਹੜੇ ਪਸ਼ੂ ਨੇ, ਉਹ ਸਾਰੇ ਬੰਨ੍ਹ ਤੇ ਲੈ ਜਾਂਦੇ ਨੇ ਤੇ ਹੁਣ ਘਰਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਅਜੇ ਘਰਾਂ ਦੇ ਵਿੱਚ ਨੇ, ਉਹ ਬਾਹਰ ਆਉਣ ਨੂੰ ਤਿਆਰ ਨਹੀਂ, ਉਹ ਅਜੇ ਆਪਦੇ ਛੱਤਾਂ ਤੇ ਆਪਦੇ ਕੋਠਿਆਂ ਤੇ ਸਮਾਨ ਰੱਖ ਕੇ ਬੈਠੇ ਹੋਏ ਨੇ। ਸੋ ਅਸੀਂ ਕੱਲ ਵੀ ਅਪੀਲ ਕੀਤੀ ਸੀ ਕਿਉਂਕਿ ਇੱਥੇ ਪਾਣੀ ਦੀ ਲੋੜ ਸੀ, ਪਾਣੀ ਵੀ ਇਹਨਾਂ ਨੂੰ ਸਪਲਾਈ ਕਰਤਾ। ਇੱਥੇ ਤਰਪਾਲਾਂ ਦੀ ਲੋੜ ਸੀ, ਤਰਪਾਲਾਂ ਵੀ ਦੇਤੀਆਂ। ਇੱਥੇ ਇਹਨਾਂ ਨੂੰ ਹਰੇ ਚਾਰੇ ਦੀ ਲੋੜ ਸੀ, ਉਹ ਵੀ ਇੱਥੇ ਹਰਾ ਚਾਰਾ ਆ ਗਿਆ ਤੇ ਜੋ ਜੋ ਵੀ ਇੱਥੇ ਇਹਨਾਂ ਨੂੰ ਚਾਹੀਦਾ ਸੀਗਾ ਅਸੀਂ ਇਹਨਾਂ ਨੂੰ ਪਹੁੰਚਾਈ ਜਾਂਦੇ ਹਾਂ। ਕੱਲ ਇੱਕ ਬੇਨਤੀ ਕੀਤੀ ਸੀ ਸੈਲੇਜ ਦੀ ਕਿ ਸਾਡੇ ਇੱਥੇ ਜੇ ਕੋਈ ਜਿਹੜਾ ਪਸ਼ੂਆਂ ਵਾਸਤੇ ਕੋਈ ਸੈਲੇਜ ਜਿਹੜਾ ਅਚਾਰ ਹੁੰਦਾ ਉਹ ਪਹੁੰਚਾਇਆ ਜਾਵੇ। ਸੋ ਮੈਂ ਧੰਨਵਾਦੀ ਹਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬਰਿੰਦਰ ਸ਼ਰਮਾ ਜੀ, ਇਹ ਅੱਜ ਆਪਦੇ ਹਲਕੇ ਦੇ ਵਿੱਚੋਂ, ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਸੈਲੇਜ ਆ ਉਹ ਲੈ ਕੇ ਆਏ ਨੇ। ਕੱਲ ਸਾਡੇ ਇੰਦਗੜ੍ਹ ਦੇ ਨੌਜਵਾਨ ਉਹ ਆਏ ਸੀਗੇ, ਉਹ ਵੀ ਕਾਫੀ ਇੱਥੇ ਹਰਾ ਚਾਰਾ ਤੇ ਤੂੜੀ ਤਾੜੀ ਲਾ ਕੇ ਗਏ ਨੇ। ਵੱਖ-ਵੱਖ ਪਿੰਡਾਂ ਤੋਂ ਅੱਜ ਸਾਡੀ ਕਾਦਰ ਵਾਲੇ ਦੀ ਪਾਰਟੀ ਆਈ ਆ, ਟੀਮ ਆਈ ਆ, ਉਹਨਾਂ ਨੇ ਘਰਾਂ ਦੇ ਵਿੱਚ ਜਾ ਕੇ ਬੇੜੀ ਦੇ ਉੱਤੇ ਜੋ ਪਾਣੀ ਦੀ ਸੇਵਾ ਕੀਤੀ ਆ। ਸੋ ਵੱਖ-ਵੱਖ ਪਿੰਡਾਂ ਤੋਂ ਲੋਕ ਆ ਰਹੇ ਨੇ, ਸੇਵਾ ਕਰ ਰਹੇ ਨੇ ਜਿੰਨੇ ਕੁ ਜੋਗੇ ਹੈਗੇ ਆ। ਤੇ ਅੱਜ ਵੀ ਮੈਂ ਇਹੀ ਇਸੇ ਕਰਕੇ ਦੋਰਾ ਨਗਰ ਦੇ ਵਿੱਚ ਆਇਆ ਵੀ ਭਾਈ ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਕਿਸੇ ਡਾਕਟਰੀ ਸਹਾਇਤਾ ਦੀ ਲੋੜ ਹੈ, ਕਿਸੇ ਰਾਸ਼ਨ ਦੀ ਲੋੜ ਹੈ ਜਾਂ ਕੋਈ ਵੀ ਲੋੜ ਹੈ ਤਾਂ ਉਹ ਸਾਨੂੰ ਦੱਸਿਆ ਜਾਵੇ। ਤਕਰੀਬਨ ਸਾਰੇ ਪਿੰਡ ਵਾਸੀ ਖੜੇ ਨੇ, ਪੁੱਛ ਲਓ ਜੇ ਕਿਸੇ ਨੂੰ ਕੋਈ ਵੀ ਕਿਸੇ ਚੀਜ਼ ਦੀ ਲੋੜ ਹੈਗੀ ਆ ਤੇ ਉਹ ਸਾਡੀ ਟੀਮ ਹਮੇਸ਼ਾ ਇਹਨਾਂ ਕੋਲੇ ਹਾਜ਼ਰ ਹੈ।